ਗੁਰੂ ਘਰ
ਇਹਨਾਂ ਨੇ ਮੈਨੂੰ ਕਿਹਾ,
ਕੀ ਹੋਇਆ?
ਠੀਕ ਨਹੀਂ ਹੈ। ਮੈਂ ਕਿਹਾ ਵੀ ਤੁਹਾਡਾ ਠੀਕ ਨਹੀਂ ਹੈ, ਮੈਂ ਤਾਂ ਸਾਹਿਬ ਚਾਬੀ ਲਾ ਲਾ ਕੇ ਲਿਆ, ਤੁਸੀਂ ਨਾ ਰੋਕੋ। ਮੈਂ ਤਾਂ ਸਾਹਿਬ ਚਾਬੀ ਲਾ ਲਾ ਕੇ ਲਿਆ, ਮੈਂ ਉਹਨਾਂ ਦੇ ਨਾਲ ਰਿਹਾ, ਪਰ ਮੈਂ ਇਹ ਨਹੀਂ ਕਰਾਂਗਾ, ਮੈਂ ਇਸ ਸ਼ਰਤ ਜਾਰੀ ਰੱਖਾਂਗਾ।
ਹਾਂ ਹਾਂ।
ਸ਼ਰਤ ਇਹੀ ਹੈ ਵੀ ਤਾਲਾ ਉਹ ਅਫਸਰ ਆਪਣੇ ਹੱਥ ਨਾਲ ਖੋਲ੍ਹੇ। ਜਦੋਂ ਸਾਡੀ ਮਿਲਣ ਟਾਈਮ ਥੋੜੇ ਦਿਨ ਤੈਅ ਹੋ ਗਈ, ਮਿੱਤਲ ਸਾਹਿਬ ਉੱਥੇ ਆ ਗਿਆ।
ਚੱਕੀ ਬਾਬਾ ਜੀ।
ਗੁਪਤੀ ਮਿਲਣ ਹੋਈ। ਮਿੱਤਲ ਸਾਹਿਬ ਕਹਿੰਦਾ ਵੀ ਇਹ ਤਾਂ ਹੱਥ ਪੈ ਗਿਆ, ਕੋਈ ਆ ਜਾ ਕੇ ਇਸ ਅਫਸਰ ਨੇ ਤਾਲਾ ਲਾਇਆ, ਉਹਨੂੰ ਖੋਲ੍ਹਣਾ ਪਏਗਾ। ਕਹਿੰਦਾ ਫਿਰ ਐ ਕਰੋ, ਅੱਜ ਤੱਕ ਜਿੱਥੇ ਮੁੱਕੀ ਗੱਲ ਤੇ ਫਿਰ ਅਫਸਰ ਨਾ ਚਾਬੀ ਦੇਵੇ, ਮੈਨੂੰ ਸੱਦ ਲਿਓ, ਮੇਰੇ ਖਿਲਾਫ ਮੁਰਦਾਬਾਦ ਨਾ ਹੋਵੇ। ਇੰਨਾ ਕੁ ਬਾਬਾ ਜੀ ਸੰਗਤਾਂ ਨੂੰ ਕਹਿ ਦਿਓ, ਚਾਬੀ ਮੈਂ ਦਊਂਗਾ, ਤੁਹਾਨੂੰ ਮੈਂ ਫੜਾਉਂਗਾ। ਟਾਈਮ ਤੈਅ ਹੋ ਗਿਆ ਸਵੇਰ ਦਾ ਔਰ ਸ਼ਰਤ ਇਹ ਰੱਖ ਦਿੱਤੀ ਵੀ ਚਾਬੀ ਤੋਂ ਪਹਿਲਾਂ ਤੁਸੀਂ ਮੇਰੇ ਕੋਲ ਆਣਾ ਹੋਏਗਾ, ਚੰਡੀਗੜ੍ਹ ਦੇ ਵਿੱਚ ਮੇਰੀ ਰਹਿائش ਤੇ ਚਰਨ ਪਾਣੇ ਹੋਣਗੇ ਹੋਣਗੇ ਪਹਿਲਾਂ ਲੰਗਰ ਛਕਾਇਆ ਜਾਏਗਾ, ਫਿਰ ਆਪਾਂ ਇਕੱਠੇ ਚੱਲਾਂਗੇ। ਮੈਂ ਕਿਹਾ ਇਹ ਯਾਰ ਕੰਮ ਜਿਹਾ ਖਰਾਬ ਕਰਤਾ ਤੂੰ, ਮੈਂ ਇਹਨੂੰ ਹੀ ਠੀਕ ਨਹੀਂ ਲੱਗਦਾ। ਨਹੀਂ, ਕਹਿੰਦੇ ਲੰਗਰ ਛਕਣਾ। ਮੈਂ ਫਿਰ ਦਸ ਕੁ ਮਿੰਟ ਕਿਹਾ ਵੀ ਜਦ ਤੱਕ ਚਾਹ ਚੂਹ ਪੀ ਲਓ, ਮੈਂ ਸੋਚਦਾ। ਮੈਂ ਸੋਚ ਕੇ ਮੈਂ ਆਪਣੇ ਜਿਹੜੇ ਮੈਨੂੰ ਰੋਕਦੇ ਸੀ ਵੀ ਤੂੰ ਗਲਤ ਕੀਤਾ।